ਪੰਜਾਬ ਸਰਕਾਰ ਦੀ ਬੁਲਡੋਜ਼ਰ ਕਾਰਵਾਈ ਨਸ਼ਾ ਤਸਕਰਾਂ ਦੇ ਘਰਾਂ ਤੋਂ ਲੈ ਕੇ ਝੁੱਗੀਆਂ ਵਾਲੇ ਗਰੀਬਾਂ ਦੇ ਰੈਣ ਬਸੇਰਿਆਂ ਤੱਕ ਪੁੱਜ ਚੁੱਕੀ ਹੈ। ਬਰਨਾਲਾ ਦੀ ਅਨਾਜ ਮੰਡੀ 'ਚ ਪਿਛਲੇ 30-35 ਵਰ੍ਹਿਆਂ ਤੋਂ ਬੈਠੇ ਝੁੱਗੀਆਂ ਵਾਲਿਆਂ ਨੂੰ ਮੰਡੀ ਬੋਰਡ ਦੇ ਅਧਿਕਾਰੀਆਂ ਦੇ ਹੁਕਮਾਂ ਤੇ ਜ਼ਬਰਦਸਤੀ ਉਠਾਇਆ ਜਾ ਰਿਹਾ ਤੇ ਉਹਨਾਂ ਦੀਆਂ ਝੁੱਗੀਆਂ ਤੇ ਬੁਲਡੋਜ਼ਰ ਫੇਰਿਆ ਜਾ ਰਿਹਾ। ਅਨਾਜ ਮੰਡੀ 'ਚ ਬੈਠੇ ਇਹਨਾਂ ਲੋਕਾਂ ਦੀਆਂ ਵੋਟਾਂ ਵੀ ਬਣੀਆਂ ਹੋਈਆਂ ਨੇ ਤੇ ਇਹਨਾਂ ਦੇ ਆਧਾਰ ਕਾਰਡ ਵੀ ਬਣੇ ਹੋਏ ਨੇ। ਸਿਆਸੀ ਪਾਰਟੀਆਂ ਦੇ ਆਗੂ ਇਹਨਾਂ ਦੀਆਂ ਵੋਟਾਂ ਲੈਣ ਖਾਤਰ ਹਰ ਵਾਰ ਇਹਨਾਂ ਨੂੰ ਲਾਰੇ ਲਾਉਂਦੇ ਨੇ ਕਿ ਤੁਹਾਨੂੰ ਪੱਕੇ ਤੌਰ ਤੇ ਪਲਾਟ ਕੱਟ ਕੇ ਦਿੱਤੇ ਜਾਣਗੇ, ਪਰੰਤੂ ਵੋਟਾਂ ਪੈਣ ਤੋਂ ਬਾਅਦ ਇਹਨਾਂ ਦੇ ਉਜਾੜੇ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ। ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਝੁੱਗੀਆਂ ਢਾਹੁਣ ਸੰਬੰਧੀ ਨਜਾਇਜ਼ ਕਬਜ਼ਿਆਂ ਦੀ ਕਾਰਵਾਈ ਦਾ ਤਰਕ ਦਿੱਤਾ ਜਾ ਰਿਹਾ, ਪਰੰਤੂ ਇੱਥੇ ਇਸੇ ਅਨਾਜ ਮੰਡੀ 'ਚ ਤਕੜੇ ਲੋਕਾਂ ਨੇ ਹੋਰ ਵੱਡੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਵੱਲੋਂ ਮੰਡੀ ਬੋਰਡ ਦੇ ਅਧਿਕਾਰੀਆਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਨੇ। ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਝੁੱਗੀਆਂ ਢਾਉਣ ਦੀ ਕਾਰਵਾਈ ਸ਼ਨੀਵਾਰ, ਐਤਵਾਰ ਜਾਂ ਹੋਰ ਛੁੱਟੀ ਵਾਲੇ ਦਿਨ ਕੀਤੀ ਜਾਂਦੀ ਹੈ, ਤਾਂ ਜੋ ਮੀਡੀਆ ਵਾਲੇ ਕਿਸੇ ਅਧਿਕਾਰੀ ਨਾਲ ਗੱਲ ਨਾ ਕਰ ਸਕਣ। ਤੇ ਜਦੋਂ ਮੋਬਾਈਲ ਤੇ ਇਹਨਾਂ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਯਤਨ ਕੀਤੇ ਜਾਂਦੇ ਹਨ ਤਾਂ ਕੋਈ ਵੀ ਅਧਿਕਾਰੀ ਗੱਲ ਕਰਨ ਲਈ ਤਿਆਰ ਨਹੀਂ, ਕਿਉਂਕਿ ਸਵਾਲ ਉੱਠਦੇ ਹਨ ਕਿ ਜੇਕਰ ਇਹਨਾਂ ਝੁੱਗੀਆਂ ਵਾਲਿਆਂ ਦੇ ਨਜਾਇਜ਼ ਕਬਜ਼ੇ ਨੇ ਤਾਂ ਮਹਿਲਾਂ ਵਾਲਿਆਂ ਦੇ ਵੱਲੋਂ ਮੰਡੀ ਬੋਰਡ ਦੀ ਜਗ੍ਹਾ ਤੇ ਕੀਤੀਆਂ ਵੱਡੀਆਂ ਉਸਾਰੀਆਂ ਨੂੰ ਅਧਿਕਾਰੀ ਕੀ ਸਮਝਦੇ ਨੇ? ਕੀ ਤਕੜੇ ਲੋਕਾਂ ਵੱਲੋਂ ਮੰਡੀ ਬੋਰਡ ਦੀ ਜਗ੍ਹਾ ਤੇ ਕਬਜ਼ੇ ਕਰਕੇ ਕੀਤੀਆਂ ਉਸਾਰੀਆਂ ਨਜਾਇਜ਼ ਕਬਜ਼ੇ ਨਹੀਂ ਤੇ ਇਹਨਾਂ ਤੇ ਕਾਰਵਾਈ ਸਮੇਂ ਬੁਲਡੋਜ਼ਰ ਕਿਉਂ ਰੁਕ ਜਾਂਦਾ ਹੈ?
ये लोग हमारे को धक्का नाल उठाते हैं तो हमें नींद भी नहीं आती, मच्छर भी काटते हैं। अब हमें कीड़ों मकोड़ों में भेज रहे हैं, कीड़ा मकोड़ों में माए दिए हैं, धिये भी हैं, पुत भी हैं, सारे हैं, बहुएं दिए सभी हैं। कि कित्थे कित्थे रुली फिरेंगी। नशेड़ी भी आते हैं, थप्पड़ मार के भी चले जाते हैं, लुट के भी चले जाते हैं। कित्थे जाएंगे हम भाइयों? ये धरती पे ये सारे हैं, गरीबों का भी इंसाफ करो मेरे भाइयों, गरीबों का भी इंसाफ करो।
ਅਸੀਂ ਜੀ ਦਾਣਾ ਮੰਡੀ 'ਚ ਹੀ ਰਹਿੰਦੇ ਹਾਂ ਜੀ।
ਅੱਛਾ।
ਹਾਂ, ਗਰੀਬ ਬੰਦੇ ਆ ਜੀ, ਵੋਟਾਂ ਕਰਕੇ ਮੀਤ ਹੇਅਰ ਦੀ ਭੈਣ ਵੀ ਆਈ ਜੀ ਵੋਟਾਂ ਤੇ। ਮੀਤ ਹੇਅਰ ਨੇ ਵੀ ਵਾਅਦਾ ਕੀਤਾ ਕਿ ਜਦੋਂ ਮੈਂ ਮੰਤਰੀ ਬਣ ਜਾਊਂ, ਪਹੁੰਚ ਤੇ ਆ ਜਾਊਂ, ਤੁਹਾਡਾ ਸਾਰਾ ਪ੍ਰਬੰਧ ਕਰਕੇ ਦਊਂ ਮੈਂ।
ਸਾਡੀਆਂ ਕੁੱਲੀਆਂ ਪੱਟੀਆਂ ਜਾ ਰਹੀਆਂ, ਬੱਚੇ ਸਾਡੇ ਪੜ੍ਹ ਲਿਖ ਰਹੇ ਨੇ ਔਰ ਸਾਡੇ ਨਾਲ ਬੇਨਿਆਜ਼ੀ ਹੋ ਰਹੀ ਹੈ। ਕੁੱਲੀਆਂ ਮਾਰ ਕੇ, ਧਮਕੇ ਦੇ ਕੇ ਪੁਲਿਸ ਵਾਲੇ ਸਾਨੂੰ ਹੁਣ ਕੱਢੀ ਜਾਂਦੇ ਨੇ ਕੁੱਲੀਆਂ ਚੋਂ ਬਾਹਰ। ਹੁਣ ਬੇਨੇ ਸਾਡਾ ਧੱਕਾ, ਵੋਟ ਸਾਡੇ ਤੋਂ ਪਵਾ ਕੇ ਲੈ ਜਾਂਦੇ ਕਿ ਸਾਰਾ ਕੁਝ ਸਾਡੇ ਤੋਂ ਕਰਵਾ ਕੇ ਲੈ ਜਾਂਦੇ ਨੇ। ਸਾਡਾ ਕੁਛ ਨਹੀਂ ਇੱਥੇ ਬਣ ਰਿਹਾ। 50-60 ਸਾਲ ਦੇ ਅਸੀਂ ਵਾਸੀ ਹਾਂ।
ਔਰ ਅੱਜ ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਦਾਣਾ ਮੰਡੀ ਬਹੁਤ ਵੱਡੀ ਆ ਬਰਨਾਲੇ ਦੀ ਤੇ ਇੱਥੇ ਬਹੁਤ ਸਾਰੇ ਧਨਾਢ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਇੱਥੋਂ ਮਾਰਕੀਟ ਕਮੇਟੀ ਵਾਲੇ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ ਕਬਜ਼ੇ ਹੋਏ ਹੋਏ ਆ, ਪਰ ਇਹ ਜਿਹੜੇ ਗਰੀਬ ਲੋਕ ਨੇ, ਇਹਨਾਂ ਨੂੰ ਹਰ ਦੂਏ ਤੀਏ ਦਿਨ ਬਾਅਦ ਇਹ ਕਹਿੰਦੇ ਆ ਕਿ ਉੱਠੋ ਇੱਥੋਂ। ਮੈਂ ਦੁੱਖ ਨਾਲ ਇਹ ਗੱਲ ਕਹਿ ਰਿਹਾ ਕਿ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਇਹਨਾਂ ਗਰੀਬਾਂ ਦਾ ਪਾਣੀ ਵੀ ਬੰਦ ਕਰ ਦਿੱਤਾ ਗਿਆ ਸੀਗਾ। ਔਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਪਾਣੀ ਜਿੱਦੇ ਬੰਦ ਕੀਤਾ ਹੈ ਤਾਂ ਉੱਥੇ ਡੰਗਰਾਂ ਨੂੰ ਤਾਂ ਪਾਣੀ ਮਿਲ ਰਿਹਾ, ਪਸ਼ੂਆਂ ਨੂੰ, ਪਰ ਦੁੱਖ ਦੀ ਗੱਲ ਹੈ ਕਿ ਨਿੱਕੇ ਨਿੱਕੇ ਬੱਚੇ ਉਸ ਦਿਨ ਪਾਣੀ ਤੋਂ ਤੜਫਦੇ ਰਹੇ। ਸੋ ਅਸੀਂ ਉਹ ਟੂਟੀ ਚਲਾ ਕੇ ਗਏ ਉਹਦੇ ਕਿ ਯਾਰ ਇੰਨਾ ਧੱਕਾ ਨਾ ਕਰੋ ਤੁਸੀਂ, ਇਨਸਾਨੀਅਤ ਤੌਰ ਤੇ ਇਹਨਾਂ ਦੇ ਗਲ ਨਾ ਦੱਬੋ ਗਰੀਬਾਂ ਦੇ। ਸੋ ਹੁਣ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕਿ ਪ੍ਰਸ਼ਾਸਨ ਇਹਨਾਂ ਦਾ ਝੁੱਗੀਆਂ ਵਾਲਿਆਂ ਦਾ ਬਦਲਵਾਂ ਪ੍ਰਬੰਧ ਕਰੇ, ਉੱਥੇ ਰਹਿਣ ਯੋਗ ਹਾਲਤਾਂ ਬਣਾ ਕੇ ਦੇਵੇ। ਇਹ ਇੱਥੋਂ ਫੇਰ ਜਾਣਗੇ ਤੇ ਨਹੀਂ ਅਸੀਂ ਇੱਥੇ ਸੰਘਰਸ਼ ਕਰਦੇ ਰਵਾਂਗੇ ਉਹਨਾਂ ਚਿਰ, ਔਰ ਅਸੀਂ ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਰਵਾਂਗੇ ਜੀ।